ਅੱਜ ਲੱਤ 'ਚ ਕੀੜੇ ਪਏ ਹੋਏ ਆ, ਲੱਤ ਗਲੀ ਪਈ ਆ ਪੂਰੀ ਸਾਰੀ ਲੱਤ।
ਹਾਏ ਅੰਮਾ, ਹਾਏ ਭਾਈ, ਹਾਏ।
ਅਸੀਂ ਭਰਾ ਵੀ ਆ, ਅੱਠ ਭਰਾ ਵਾਂ, ਪਰ ਹੁਣ ਮੇਰਾ ਸਾਥ ਕੋਈ ਨਹੀਂ ਦਿੰਦਾ। ਮੈਂ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ, ਫੁੱਟਪਾਥਾਂ ਤੇ ਸੌਂਦਾ, ਮੰਗ ਮੰਗ ਕੇ ਢਿੱਡ ਭਰਦਾ। ਬਾਪੂ ਦੇ ਆਪਣਿਆਂ ਨੂੰ ਵੀ ਹੱਥ ਜੋੜ ਕੇ ਸਾਡੀ ਬੇਨਤੀ ਹੈ, ਬਾਪੂ ਦੇ ਧੀਆਂ ਪੁੱਤਾਂ ਨੂੰ, ਭੈਣ ਭਰਾਵਾਂ ਨੂੰ, ਇਲਾਜ ਇੱਥੇ ਬਾਪੂ ਜੀ ਦਾ ਅਸੀਂ ਕਰਾਂਗੇ, ਬਾਪੂ ਦੀ ਲੱਤ ਵੀ ਠੀਕ ਹੋ ਜਾਊਗੀ। ਤੁਸੀਂ ਆ ਕੇ ਮਿਲ ਜਿਓ ਇੱਕ ਵਾਰ। ਤਸਵੀਰਾਂ।
ਹਾਏ ਮਾਂ, ਹਾਏ
ਹਾਏ ਮਾਂ। ਬਾਪੂ ਅੱਜ ਵੀ ਆਪਣੀ ਮਾਂ ਨੂੰ ਯਾਦ ਕਰਦਾ, ਕਿਉਂਕਿ ਉਹ ਜੰਮਣ ਵਾਲੀ ਤਾਂ ਹਰ ਟਾਈਮ ਯਾਦ ਰਹਿੰਦੀ ਆ।
ਮਾਂ।
ਕਿਆ ਨਾਮ ਆ?
ਅਸ਼ਵਨੀ ਕੁਮਾਰ ਗੁਪਤਾ।
ਅੱਛਾ, ਸ਼ੋ- ਅਹ ਕਿਹੜਾ ਪਿੰਡ ਆ ਤੇਰਾ?
ਮੁਬਾਰਕਪੁਰ ਘੱਗਰ।
ਮੁਬਾਰਕਪੁਰ। ਅੱਛਾ, ਘਰ ਮਾ ਰਹਿ ਰਿਹਾ ਕੋਈ?
ਨਾ, ਕੋਈ ਨਹੀਂ ਕਹੀਂ ਵੀ।
ਛੋਕਰਾ ਕਹਾਂ ਰਹਾ?
ਨਹੀਂ, ਯੋ ਹੋਇਆ ਕਿਆ ਤੇਰਾ ਉਰਾ ਯੋ?
ਪਤਾ ਨਹੀਂ, ਮੈਨੂੰ ਨਹੀਂ ਪਤਾ ਕੁਛ ਵੀ।
ਬਾਬੇ ਤੇਰੇ ਕੀੜੇ ਪੈ ਗਏ।
ਅੱਛਾ, ਹਾਏ।
ਹਾਂ।
ਹਾਂਜੀ ਅਸ਼ਵਨੀ ਜੀ, ਨਮਸਤੇ। ਹੋਰ ਬਾਬੂ ਜੀ ਠੀਕ ਠਾਕ ਹੋ? ਹੋਰ ਅਸ਼ਵਨੀ ਕੁਮਾਰ ਜੀ, ਤੁਹਾਡੇ ਬੱਚੇ ਕਿੰਨੇ ਆ?
ਹਾਂਜੀ। ਤੂੰ
ਦੋ ਬੱਚੇ ਆ। ਕੀ ਕਰਦੇ ਨੇ?
ਲੜਕਾ ਇੰਜੀਨੀਅਰ ਹੈ।
ਹਾਂਜੀ?
ਲੜਕਾ ਇੰਜੀਨੀਅਰ।
ਲੜਕਾ ਇੰਜੀਨੀਅਰ ਆ, ਕਿੱਥੇ?
ਲਖਨਊ।
ਲਖਨਊ। ਅੱਛਾ, ਤੇ ਲੜਕੀ?
ਲੜਕੀ ਚੰਡੀਗੜ੍ਹ ਜੌਬ ਕਰਦੀ ਆ।
ਕਾਹਦੀ?
ਤੇ ਪੰਜਾਬ ਯੂਨੀਵਰਸਿਟੀ में ਅਕਾਊਂਟੈਂਟ ਹੈ।
ਹਾਂਜੀ?
ਪੰਜਾਬ ਯੂਨੀਵਰਸਿਟੀ में ਅਕਾਊਂਟੈਂਟ।
ਅੱਛਾ, ਪੰਜਾਬ ਯੂਨੀਵਰਸਿਟੀ ਦੇ ਵਿੱਚ ਅਕਾਊਂਟੈਂਟ ਆ ਤੁਹਾਡੀ ਬੇਟੀ। ਕੀ ਨਾਮ ਉਹਦਾ?
ਨੈਂਸੀ ਗੁਪਤਾ।
ਨੈਂਸੀ ਗੁਪਤਾ। ਔਰ ਤੁਹਾਡੇ ਬੇਟੇ ਦਾ ਕੀ ਨਾਮ ਆ?
ਨੀਤੀਸ਼ ਮਿੱਤਲ।
ਹਾਂਜੀ?
ਨੀਤੀਸ਼ ਮਿੱਤਲ।
ਨਤੀਸ਼ ਮਿੱਤਲ। ਇਹ ਕਿੱਥੇ ਆ? ਇਹ ਲ-
ਇਹ ਤਾਂ ਭਾਈ ਵਿਆਹ ਕਰਕੇ ਫਰਾਰ ਹੋ ਗਏ ਚਾਰੋਂ ਮਾਂ ਪੁੱਤ। ਓਏ ਲਖਨਊ ਰਹਿੰਦੇ ਆ।
ਅੱਛਾ, ਤੁਸੀਂ ਕੁਮਾਰ ਹੋ, ਉਹ ਗੁਪਤਾ। ਤੁਸੀਂ ਵੀ ਗੁਪਤਾ ਹੀ ਹੋ ਕਿ ਮਿੱਤਲ ਹੋ ਤੁਸੀਂ?
ਕੁਮਾਰ ਨਹੀਂ ਜੀ, ਬਾ ਮਿੱਤਲ ਤੋਂ ਗੋਤ ਹੈ।
ਹਾਂ।
ਉਹ ਗੁਪਤੇ ਵੀ ਕਹਿ ਦਿੰਦੇ ਸਾਨੂੰ।
ਅੱਛਾ, ਤੁਹਾਡਾ ਨਾਂ ਅਸ਼ਵਨੀ ਕੁਮਾਰ ਮਿੱਤਲ ਆ?
ਹਮ,
ਹਾਂਜੀ।
ਹਾਂਜੀ।
ਠੀਕ ਆ, ਠੀਕ ਆ।
ਤੁਸੀਂ ਕਿੰਨਾ ਪੜ੍ਹੇ ਹੋ ਬਾਪੂ ਜੀ?
सेवन्थ में ना माइंड चल गया था, पागल हो गया था।
ਓਕੇ, ਸੱਤ ਦੇ ਵਿੱਚ। ਤੁਹਾਡਾ ਜਨਮ ਕਿੱਥੇ ਦਾ ਵਾ?
ਮੁਬਾਰਕਪੁਰ ਘੱਗਰ।
ਮੁਬਾਰਕਪੁਰ?
ਘੱਗਰ।
ਕਿੱਥੇ?
ਘੱਗਰ ਜੀ, ਮੋਹਾਲੀ ਜ਼ਿਲ੍ਹਾ। ਘੱਗਰ, ਹਾਂਜੀ।
ਮੋਹਾਲੀ ਜ਼ਿਲ੍ਹਾ, ਪਿੰਡ ਮੁਬਾਰਕਪੁਰ, ਚੰਡੀਗੜ੍ਹ ਦੇ ਕੋਲ ਪੈਂਦਾ ਘੱਗਰ।
ਚੰਡੀਗੜ੍ਹ ਦੇ ਕੋਲ ਹੀ ਹੈ। ਹੂੰ।
ਅੱਛਾ, ਉੱਥੋਂ ਦਾ ਜਨਮ ਆ ਤੁਹਾਡਾ।
ਹਾਂਜੀ।
ਤੇ ਤੁਹਾਡਾ ਪਿੰਡ ਘਰ ਕਿੱਥੇ ਆ ਹੁਣ?
ਘਰ ਬਾਰ ਤਾਂ ਸਾਰਾ ਕੁਛ ਹੈਗਾ।
ਕਿੱਥੇ ਆ ਉਹ?
ਲਓ, ਮੁਬਾਰਕਪੁਰ में ही है।
ਮੁਬਾਰਕਪੁਰ ਹੀ ਆ।
चाली घर है जी परिवार के।
ਅੱਛਾ, ਤੁਹਾਡੇ ਪੂਰੇ ਪਰਿਵਾਰ ਦੇ ਚਾਲੀ ਘਰ ਆ।
किसी ने नहीं गवाही दी।
ਤੇ ਤੁਹਾਡੀ ਹਾਲਤ ਇਦਾਂ ਕਿਵੇਂ ਹੋ ਗਈ ਅਸ਼ਵਨੀ ਜੀ?
बस कर्मों के चक्कर है।
ਨਹੀਂ, ਕਰਮਾਂ ਦੀ ਤਾਂ ਗੱਲ ਹੈ, ਫਿਰ ਵੀ ਕੁਛ ਨਾ ਕੁਛ ਤਾਂ ਵਾਪਰਿਆ ਹੀ ਹੋਊ ਨਾ।
ਦੱਸਦਾ ਨਾ ਮੈਂ, ਬਜ਼ੁਰਗ ਤਾਂ ਚਲੇ ਗਏ ਸਾਰੇ।
ਹੂੰ।
ਹੁਣ ਭਾਈ ਕੌਣ ਪੁੱਛਦੇ ਅੱਜ ਕੱਲ੍ਹ?
ਤੇ ਫਿਰ ਸਾਰੇ ਘਰ ਦੇ ਕੋਈ ਵੀ ਨਹੀਂ ਤੁਹਾਡੇ ਨਾਲ, ਕੋਈ ਕਮੀ ਤੁਹਾਡੇ 'ਚ ਵੀ ਤਾਂ ਹੋਊਗੀ ਹੋਈ।
ਮੇਰੀ ਗੱਲ ਤਾਂ ਸੁਣੋ, ਜੋ ਮੇਰੇ ਪੱਲਾ ਕੁਛ ਨਹੀਂ ਹੈਗਾ ਫਿਰ ਕਿਹਨੇ ਪੁੱਛ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਫਤਿਹ।
ਅਸ਼ਵਨੀ ਮਿੱਤਲ ਜੀ, ਅਸ਼ਵਨੀ ਕੁਮਾਰ ਮਿੱਤਲ ਜੀ, ਅਸ਼ਵਨੀ ਗੁਪਤਾ, ਇਹ ਬਾਪੂ ਜੀ ਦੱਸਦੇ ਆ ਵੀ ਸਾਡਾ, ਅਸੀਂ ਗੁਪਤੇ ਵੀ ਕਹਿੰਦੇ ਆ, ਪਰ ਸਾਡਾ ਜਿਹੜਾ ਗੋਤ ਆ ਉਹ ਮਿੱਤਲ ਆ।
ਸਤਿਨਾਮ waheguru.
ਬਾਪੂ ਦੱਸਦਾ ਵੀ ਮੇਰਾ ਇੱਕ ਬੇਟਾ ਲਖਨਊ ਦੇ ਵਿੱਚ ਇੰਜੀਨੀਅਰ ਆ, ਔਰ ਇੱਕ ਮੇਰੀ ਬੇਟੀ ਆ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅਕਾਊਂਟੈਂਟ ਆ। ਤੇ ਮੇਰੇ ਅਸੀਂ ਭਰਾ ਵੀ ਆ, ਅੱਠ ਭਰਾ ਵਾਂ, ਪਰ ਹੁਣ ਮੇਰਾ ਸਾਥ ਕੋਈ ਨਹੀਂ ਦਿੰਦਾ। ਮੈਂ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ, ਫੁੱਟਪਾਥਾਂ ਤੇ ਸੌਂਦਾ, ਮੰਗ ਮੰਗ ਕੇ ਢਿੱਡ ਭਰਦਾ। ਕਮੀ ਤਾਂ ਬਾਪੂ ਅਸ਼ਵਨੀ ਕੁਮਾਰ 'ਚ ਵੀ ਰਹੀ ਹੋਊਗੀ ਕੋਈ। ਅੱਜ ਲੱਤ 'ਚ ਕੀੜੇ ਪਏ ਹੋਏ ਆ, ਲੱਤ ਗਲੀ ਪਈ ਆ ਪੂਰੀ ਸਾਰੀ ਲੱਤ। ਤੇ ਅੱਜ ਬਾਈ ਹੁਣੀ ਲੈ ਕੇ ਆਏ ਨੇ। ਬਾਈ ਤੁਹਾਡਾ ਕੀ ਨਾਂ? ਹਰਬੰਸ ਸਿੰਘ ਜੀ। ਕਿੱਥੋਂ ਲੈ ਕੇ ਆਏ ਤੁਸੀਂ? ਬਰਵਾਲੇ ਤੋਂ। ਜ਼ਿਲ੍ਹਾ? ਜ਼ਿਲ੍ਹਾ ਪੰਚਕੂਲਾ, ਪਿੰਡ ਬਰਵਾਲੇ ਤੋਂ ਲੈ ਕੇ ਆਏ ਨੇ। ਉੱਥੇ ਵੀ ਬਾਪੂ ਅੱਡੇ ਦੇ ਵਿੱਚ ਪਿਆ ਸੀ। ਪਹਿਲਾਂ ਇਹ ਬਾਪੂ ਦੀ ਸਾਨੂੰ ਵੀਡੀਓ ਆਈ ਡੇਰਾ ਬੱਸੀ ਤੋਂ। ਅਸੀਂ ਡੇਰਾ ਬੱਸੀ ਸਾਡੇ ਟੀਮ ਦਾ ਮੈਂਬਰ ਅਮੀਰ ਖਾਨ, ਅਸੀਂ ਉਹਦੀ ਡਿਊਟੀ ਲਾਈ, ਉਹਨੂੰ ਭੇਜਿਆ ਤੇ ਉਹ ਦੂਸਰੇ ਦਿਨ ਬਾਪੂ ਨੂੰ ਉੱਥੇ ਲੱਭਣ ਗਿਆ, ਬਾਪੂ ਉੱਥੋਂ ਲੱਭਿਆ ਹੀ ਨਹੀਂ। ਫਿਰ ਸਾਨੂੰ ਅੱਜ ਵੀਡੀਓ ਆਈ ਬਰਵਾਲੇ ਤੋਂ, ਬਾਈ ਨੇ ਭੇਜੀ, ਬਾਈ ਨੇ ਦੱਸਿਆ ਵੀ ਇਹ ਇੱਥੇ ਅੱਡੇ 'ਚ ਪਿਆ ਵਾ। ਤੇ ਫਿਰ ਅਸੀਂ ਬਾਈ ਉਹਨਾਂ ਦੀ ਡਿਊਟੀ ਲਾਈ ਵੀ ਬਾਈ ਤੁਸੀਂ ਸਾਡੇ ਤੱਕ ਪਹੁੰਚਾ ਦਿਓ, ਫੇਰ ਨਾ ਬਾਪੂ ਕਿਤੇ ਗਾਂਹ ਨਿਕਲ ਜਾਵੇ, ਫੇਰ ਉਹਦੀ ਲੱਤ ਹੋਰ ਗਲੀ ਜਾਂਦੀ ਹੈ, ਖਰਾਬ ਹੋਈ ਜਾਂਦਾ ਹੋਰ ਜ਼ਖਮ। ਤਾਂ ਫਿਰ ਬਾਈ ਉਹਨਾਂ ਨੇ ਅੱਜ ਪੱਟੀ ਕਰਾਈ, ਪੱਟੀ ਕਰਾ ਕੇ ਤੇ ਇੱਥੇ ਲੈ ਕੇ ਆਏ ਨੇ ਬਾਪੂ ਦੇ ਕੱਪੜੇ ਕੁੱਪੜੇ ਬਦਲਾ ਕੇ। ਸ਼ਾਇਦ ਤੁਹਾਨੂੰ ਬਾਪੂ ਦੇ ਹਾਲਾਤ ਦੇਖ ਕੇ ਸਮਝ ਆਵੇ ਵੀ ਬਾਪੂ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ। ਪਰ ਬਾਪੂ ਦੇ ਆਪਣਿਆਂ ਨੂੰ ਵੀ ਹੱਥ ਜੋੜ ਕੇ ਸਾਡੀ ਬੇਨਤੀ ਹੈ, ਬਾਪੂ ਦੇ ਧੀਆਂ ਪੁੱਤਾਂ ਨੂੰ, ਭੈਣ ਭਰਾਵਾਂ ਨੂੰ, ਦੇਖੋ ਗੁੱਸੇ ਗਿੱਲੇ ਘਰ ਦੇ ਵਿੱਚ ਹੁੰਦੇ ਆ, ਬਾਪੂ 'ਚ ਵੀ ਕਮੀਆਂ ਰਹੀਆਂ ਹੋਣੀਆਂ ਸੀ ਜਿਵੇਂ ਪਹਿਲਾਂ ਵੀ ਕਿਹਾ, ਪਰ ਆਹ ਸਮਾਂ ਨਾ ਤਾਂ ਕਮੀਆਂ ਦੇਖਣ ਦਾ, ਆਹ ਸਮਾਂ ਨਾ ਤਾਂ ਗਲਤੀਆਂ ਕੱਢਣ ਦਾ, ਆਹ ਸਮਾਂ ਤਾਂ ਜਿਹਦਾ ਤੁਹਾਡੇ ਮਗਰ ਸਨ ਆਫ ਲਿਖਿਆ, ਜਿਹੜਾ ਤੁਹਾਡੇ ਮਗਰ ਡਾਟਰ ਆਫ ਲਿਖਿਆ, ਜਿਹੜਾ ਤੁਹਾਡੇ ਮਗਰ ਵਾਈਫ ਆਫ ਲਿਖਿਆ, ਉਹਨਾਂ ਰਿਸ਼ਤਿਆਂ ਨੂੰ ਸੰਭਾਲਣ ਦਾ। ਕਿਉਂਕਿ ਸਨ ਆਫ ਅਸ਼ਵਨੀ ਜੀ ਰਹਿਣਾ ਪਿੱਛੇ, ਡਾਟਰ ਆਫ ਅਸ਼ਵਨੀ ਜੀ ਰਹਿਣਾ ਪਿੱਛੇ, ਵਾਈਫ ਆਫ ਵੀ ਅਸ਼ਵਨੀ ਜੀ ਰਹਿਣਾ। ਇਹਨਾਂ ਕਮੀਆਂ ਨੂੰ ਭੁੱਲ ਕੇ ਸਾਡੀ ਬੇਨਤੀ ਆ, ਇਹਨਾਂ ਹਾਲਾਤਾਂ 'ਚ ਬਾਪੂ ਦੀ ਬਾਂਹ ਫੜੋ, ਸਾਥ ਦਿਓ। ਕੋਈ ਗੱਲ ਨਹੀਂ, ਇਲਾਜ ਇੱਥੇ ਬਾਪੂ ਜੀ ਦਾ ਅਸੀਂ ਕਰਾਂਗੇ, ਬਾਪੂ ਜੀ ਲੱਤ ਵੀ ਠੀਕ ਹੋ ਜਾਊਗੀ। ਤੁਸੀਂ ਆ ਕੇ ਮਿਲ ਜਿਓ ਇੱਕ ਵਾਰ, ਤੁਸੀਂ ਆ ਕੇ ਇਹ ਬਾਈ ਹੁਣਾਂ ਨੇ ਜਿਹੜਾ ਉਪਰਾਲਾ ਕੀਤਾ, ਭਾਜੀ ਕੀ ਨਾਮ ਸੀ ਮੈਂ ਭੁੱਲ ਗਿਆ, ਹਰਬੰਸ ਸਿੰਘ, ਹਰਬੰਸ ਸਿੰਘ ਉਹਨਾਂ ਨੇ ਬਰਵਾਲੇ ਪਿੰਡ ਤੋਂ ਲਿਆ ਕੇ ਜਿਹੜਾ ਬਾਪੂ ਜੀ ਨੂੰ ਇੱਥੇ ਤੱਕ ਪਹੁੰਚ, ਤੁਹਾਡਾ ਕੀ ਨਾਮ ਬਾਈ? ਰਾਕੇਸ਼। ਰਾਕੇਸ਼ ਕੁਮਾਰ ਜੀ ਨੇ। ਤੇ ਇਸ ਉਪਰਾਲੇ ਨੂੰ ਸਫਲ ਕਰੀਏ। ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੀ ਪਰਿਵਾਰਕ ਮੈਂਬਰਾਂ ਨੂੰ ਵੀ ਆ ਕੇ ਮਿਲ ਕੇ ਜਾਓ ਅਸ਼ਵਨੀ ਜੀ ਨੂੰ, ਔਰ ਸਾਨੂੰ ਇਹਨਾਂ ਬਾਰੇ ਜਾਣਕਾਰੀ ਵੀ ਦਿਓ। ਜੇ ਕੋਈ ਭੈਣ ਭਰਾ ਸਾਹਮਣੇ ਨਹੀਂ ਵੀ ਆਉਣਾ ਚਾਹੁੰਦਾ, ਸਾਡਾ ਨੰਬਰ ਬਿਆਸੀ ਅੱਠ ਸੌ ਅੜਤਾਲੀ ਟ੍ਰਿਪਲ ਜ਼ੀਰੋ ਇਕਹੱਤਰ, ਇਹ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਜਾਣਕਾਰੀ ਸਾਂਝੀ ਕਰ ਸਕਦੇ ਹੋ ਤੇ ਅਸੀਂ ਤੁਹਾਡਾ ਨਾਮ ਬਿਲਕੁਲ ਡਿਸਕਲੋਜ਼ ਨਹੀਂ ਕਰਾਂਗੇ, ਪਰ ਸਾਨੂੰ ਦੱਸੋ ਜ਼ਰੂਰ ਵੀ ਅਸ਼ਵਨੀ ਬਾਈ ਜੀ ਕੌਣ ਨੇ, ਕਿੱਥੋਂ ਨੇ, ਇਹਨਾਂ ਦੇ ਇਹਨਾਂ ਹਾਲਾਤਾਂ ਦਾ ਜ਼ਿੰਮੇਦਾਰ ਕੌਣ ਆ, ਇਹ ਖੁਦ ਨੇ ਜਾਂ ਕੋਈ ਹਾਲਾਤ ਇੱਦਾਂ ਦੇ ਬਣੇ ਘਰ 'ਚ ਵੀ ਇਹਨਾਂ ਦੀ ਇਹ ਹਾਲਤ ਬਣ ਗਈ। ਬਰਵਾਲੇ ਤੋਂ ਬਾਈ ਹੁਣੀ ਲੈ ਕੇ ਆਏ ਨੇ, ਪੰਚਕੂਲਾ ਤੋਂ, ਹਰਿਆਣੇ ਤੋਂ। ਲਿਆਓ ਕਾਕਾ ਵੀਲ ਚੇਅਰ 'ਚ ਬਿਠਾਓ ਬਾਪੂ ਜੀ ਨੂੰ। ਬਾਪੂ ਜੀ ਆ ਜਾਓ ਇੱਥੇ ਵੀਲ ਚੇਅਰ 'ਚ ਆ ਜਾਓ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਬਾਪੂ ਜੀ ਦੀ ਪਹਿਲੀ ਉਹ ਵੀਡੀਓ ਆ ਜਦੋਂ ਬਾਪੂ ਬੱਸੀ ਡੇਰਾ ਬੱਸੀ ਬੱਸ ਅੱਡੇ ਤੇ ਪਏ ਸੀਗੇ।
ਹਾਏ ਅੰਮਾ। ਹੂੰ ਹੂੰ ਠਹਿਰ ਜਾਓ, ਇਹ ਕੰਮ।
ਫਿਰ ਉਸ ਤੋਂ ਬਾਅਦ ਦੂਸਰੀ ਵੀਡੀਓ ਉਹ ਆ ਜਿਹਦੇ ਵਿੱਚ ਬਾਪੂ ਬਰਵਾਲੇ ਪਿੰਡ ਦੇ ਬੱਸ ਅੱਡੇ 'ਤੇ ਪਏ ਸੀ। ਇਹ ਦੇਖੋ ਤਸਵੀਰਾਂ।
ਹਾਏ ਮਾਂ, ਹਾਏ
ਹਾਏ ਮਾਂ, ਬਾਪੂ ਅੱਜ ਵੀ ਆਪਣੀ ਮਾਂ ਨੂੰ ਯਾਦ ਕਰਦਾ, ਕਿਉਂਕਿ ਜੰਮਣ ਵਾਲੀ ਤਾਂ
ਮਾਂ
ਹਰ ਟਾਈਮ ਯਾਦ ਰਹਿੰਦੀ ਆ।
ਹੂੰ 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 ਜੈ ਸ਼੍ਰੀ waheguru.
ਦੇਖੋ ਬਾਪੂ ਦਾ ਪੈਰ ਆ ਜਿਹੜਾ ਉਹ ਸਾਰਾ ਗਲਿਆ ਪਿਆ, ਲੱਤ ਤੇ ਇੰਨੇ ਕੀੜੇ ਸੀ ਬਾਪੂ ਦੀ ਲੱਤ ਦੇ ਵਿੱਚ।
ਹਾਏ, ਬਹੁਤ ਬੁਰੀ ਹਾਲਤ ਹੈ।
ਜਿਹੜੀ ਪਹਿਲੀ ਵੀਡੀਓ ਆਈ ਸਾਨੂੰ ਉਹਦੇ 'ਚ ਵੀ, ਜਿਹੜੀ ਬਾਈ ਜੀ ਉਹਨਾਂ ਨੇ ਵੀਡੀਓ ਭੇਜੀ ਹਰਬੰਸ ਸਿੰਘ ਉਹਨਾਂ ਨੇ, ਉਹਦੇ 'ਚ ਵੀ। ਤੇ ਬਾਪੂ ਅਸ਼ਵਨੀ ਜੀ ਦਾ
ਹੂੰ ਹੂੰ
ਚੰਗਾ ਜੀਵਨ ਤੰਦਰੁਸਤੀ ਭਰਿਆ ਹੋਵੇ, ਅਰਦਾਸ ਕਰਿਓ। ਬਾਪੂ ਜੀ ਤਕੜੇ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪੈਰਾਂ ਸਿਰ ਖੜੇ ਹੋਣ, ਇਹ ਵੀ ਅਰਦਾਸ ਕਰਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru.
ਧੰਨਵਾਦ ਬਾਈ ਹਰਬੰਸ ਸਿੰਘ ਜੀ, ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਹਾਏ ਅੰਮਾ, ਹਾਏ ਭਾਈ, ਹਾਏ ਹਾਏ।
ਅੱਗੇ ਨੂੰ ਕਰੋ ਬਾਪੂ।